ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ ਸੰਗੀ ਜਨੋ, ਅਸੀਂ basant panchami ਵਾਲੇ ਦਿਨ ਪਤੰਗ ਉਡਾਉਣ ਤੇ ਜਸ਼ਨ ਮਨਾਉਣ ਤੱਕ ਹੀ ਸੀਮਤ ਹਾਂ, ਪਰ ਬਹੁਤ ਘੱਟ ਲੋਕਾਂ ਨੂੰ ਪਤਾ ਹੋਵੇਗਾ ਕਿ basant panchami ਦਾ ਸੰਬੰਧ ਵੀਰ ਹਕੀਕਤ ਰਾਏ ਦੀ ਸ਼ਹਾਦਤ ਨਾਲ ਵੀ ਜੁੜਿਆ ਹੋਇਆ ਹੈ। ਕੌਣ ਸੀ ਵੀਰ ਹਕੀਕਤ ਰਾਏ? ਆਓ ਗੱਲ ਕਰੀਏ ਵੀਰ ਹਕੀਕਤ ਰਾਏ ਬਾਰੇ। ਕੌਣ ਸੀ ਉਹ? ਵੀਰ ਹਕੀਕਤ ਰਾਏ ਦਾ ਜਨਮ ਸਤਾਰਾਂ ਸੌ ਸੋਲਾਂ ਈਸਵੀ ਨੂੰ ਪਿਤਾ ਸ਼੍ਰੀ ਭਾਗਮਲ ਦੇ ਘਰ ਮਾਤਾ ਕੌਰਾਂ ਜੀ ਦੀ ਕੁੱਖੋਂ ਹੋਇਆ। ਕਈਆਂ ਨੇ ਪਿਤਾ ਦਾ ਨਾਮ ਬਾਗਮਲ ਤੇ ਮਾਤਾ ਦਾ ਨਾਂ ਗੌਰਾਂ ਜੀ ਲਿਖਿਆ ਹੈ। ਉਹਨਾਂ ਦੇ ਦਾਦੇ ਦਾ ਨਾਂ ਸੀ ਸ਼੍ਰੀ ਨੰਦ ਲਾਲ ਜੀ। ਪਿੱਛੋਂ ਕਸੂਰ ਦੇ ਰਹਿਣ ਵਾਲੇ ਸਨ ਤੇ ਪਠਾਣਾਂ ਦੇ ਜ਼ੁਲਮ ਤੋਂ ਤੰਗ ਆ ਕੇ ਸਿਆਲਕੋਟ ਆ ਗਏ। ਇਹਨਾਂ ਦੀ ਕੌਮ ਸੀ ਖੱਤਰੀ ਤੇ ਜਾਤ ਗੋਤ ਸੀ ਇਹਨਾਂ ਦਾ ਪੁਰੀ। ਭਾਗਮਲ ਦਾ ਪੁੱਤਰ ਸੀ ਹਕੀਕਤ ਰਾਏ। ਇਹ ਸਤ ਸੰਗੀ ਜਨੋ, ਮੈਂ ਇਸ ਗੱਲ ਦੀ ਮਾਫੀ ਚਾਹੁੰਦਾ ਹਾਂ ਕਿ ਵੀਰ ਹਕੀਕਤ ਰਾਏ ਦੇ ਜਨਮ ਅਤੇ ਸ਼ਹਾਦਤ ਦੇ ਸਾਲ ਤੇ ਤਰੀਕਾਂ ਵਿੱਚ ਮਤਭੇਦ ਹੈ, ਫਰਕ ਹੈ, ਪਤਾ ਨਹੀਂ ਕਿਉਂ। ਖੈਰ, ਛੋਟੀ ਉਮਰ 'ਚ ਵੀਰ ਹਕੀਕਤ ਰਾਏ ਦਾ ਵਿਆਹ ਬਟਾਲੇ ਦੇ ਰਹਿਣ ਵਾਲੇ ਸਰਦਾਰ ਕਿਸ਼ਨ ਸਿੰਘ ਦੀ ਧੀ ਦੁਰਗਾ ਨਾਲ ਹੋਇਆ। ਕਈਆਂ ਨੇ ਲਕਸ਼ਮੀ ਨਾਂ ਲਿਖਿਆ ਹੈ। ਉਹਨਾਂ ਦਿਨਾਂ 'ਚ ਫਾਰਸੀ ਰਾਜ ਭਾਸ਼ਾ ਸੀ। ਭਾਗਮਲ ਜੀ ਨੇ ਪੁੱਤਰ ਹਕੀਕਤ ਰਾਏ ਨੂੰ ਮੌਲਵੀ ਪਾਸ ਫਾਰਸੀ ਪੜ੍ਹਨ ਲਾਇਆ, ਕਿਉਂਕਿ ਮੁਗਲਾਂ ਦੇ ਰਾਜ ਵਿੱਚ ਬੱਚੇ ਮੌਲਵੀ ਪਾਸੋਂ ਫਾਰਸੀ ਪੜ੍ਹਨ ਲਈ ਮਸੀਤਾਂ ਵਿੱਚ ਜਾਇਆ ਕਰਦੇ ਸਨ। ਹਕੀਕਤ ਰਾਏ ਵੀ ਮੌਲਵੀ ਪਾਸੋਂ ਫਾਰਸੀ ਸਿੱਖਣ ਜਾਇਆ ਕਰੇ। ਹਕੀਕਤ ਰਾਏ ਤੀਖਣ ਬੁੱਧੀ ਵਾਲਾ ਬੜਾ ਸਿਆਣਾ ਵਿਅਕਤੀ ਸੀ, ਜਿਸ ਦਾ ਕਿਸੇ ਕਵਿਤਾ ਦੇ ਅਰਥਾਂ ਨੂੰ ਲੈ ਕੇ ਮੁਸਲਮਾਨ ਬੱਚਿਆਂ ਨਾਲ ਵਾਦ ਵਿਵਾਦ ਹੋ ਗਿਆ, ਝਗੜਾ ਹੋ ਗਿਆ। ਹਕੀਕਤ ਰਾਏ ਸ਼ਬਦ ਦੇ ਪੂਰੇ ਤੇ ਸਹੀ ਅਰਥ ਕਰੇ, ਪਰ ਮੁੱਲਾਂ ਦਾ ਲੜਕਾ ਉਸ ਦੇ ਅਰਥ ਵਿੰਗੇ ਟੇਢੇ ਕਰੇ। ਮਾਮਲੇ ਨੇ ਤੂਲ ਫੜ ਲਿਆ ਤੇ ਕੁਝ ਮੁਸਲਮਾਨ ਉੱਥੇ ਆ ਗਏ ਤੇ ਉਹਨਾਂ ਹਕੀਕਤ ਰਾਏ ਨੂੰ ਫੜ ਲਿਆ। ਉਹਨਾਂ ਨੇ ਉਹਦੀ ਚੰਗੀ ਮਾਰ ਕੁਟਾਈ ਕੀਤੀ।
ਰੌਲੇ ਰੱਪੇ ਵਿੱਚ ਹਿੰਦੂ ਭਰਾ ਵੀ ਇਕੱਠੇ ਹੋ ਗਏ। ਉਹ ਹੱਥ ਬੰਨ੍ਹ ਕੇ ਅਰਜ਼ੋਈਆਂ ਕਰਦੇ ਤੇ ਪੈਰੀਂ ਪੈ ਕੇ ਖਿਮਾ ਮੰਗਦੇ, ਪਰ ਮੁਸਲਮਾਨ ਪਰਵਾਹ ਨਾ ਕਰਦੇ, ਕਿਉਂਕਿ ਮੁਗਲਾਂ ਦਾ ਰਾਜ ਸੀ। ਕਹਿੰਦੇ ਇਹੋ ਜਿਹੇ ਕਾਫਰ ਦੀ ਸਜ਼ਾ ਮੌਤ ਹੀ ਹੈ। ਜਦੋਂ ਹਕੀਕਤ ਰਾਏ ਦੇ ਮਾਪੇ ਤੇ ਸੰਬੰਧੀ ਹਾਕਮ ਅਤੇ ਸਿਪਾਹੀਆਂ ਸਮੇਤ ਨਿਆਂ ਦੀ ਆਸ ਤੇ ਦੁੱਖੜਾ ਰੋਣ ਲਈ ਲਾਹੌਰ ਜਾਣ ਲੱਗੇ, ਤਾਂ ਆਸਿਓ ਪਾਸਿਓਂ ਮੁਸਲਮਾਨਾਂ ਦੀਆਂ ਟੋਲੀਆਂ ਇਕੱਠੀਆਂ ਹੋ ਕੇ ਉਹਨਾਂ ਦੇ ਨਾਲ ਤੁਰ ਪਈਆਂ, ਤਾਂ ਜੋ ਇਹ ਨਾ ਹੋਵੇ ਕਿ ਸੱਚਾਈ ਨਿੱਤਰ ਆਵੇ ਤੇ ਹਕੀਕਤ ਰਾਏ ਛੁੱਟ ਜਾਵੇ। ਅੰਤ ਵਿੱਚ ਜੋ ਉਸ ਦਾ ਬੁਰਾ ਹਾਲ ਹੋਇਆ, ਉਹ ਪ੍ਰਮਾਤਮਾ ਹੀ ਜਾਣਦਾ ਏ। ਜੇ ਉਹ ਘੋੜੇ ਤੇ ਸਵਾਰ ਹੁੰਦਾ ਤਾਂ ਉਸ ਦੀ ਬੇਇੱਜ਼ਤੀ ਕਰਕੇ ਉਸ ਨੂੰ ਹੇਠਾਂ ਉਤਾਰ ਦਿੰਦੇ ਕਿ ਘੋੜੇ ਤੇ ਚੜ੍ਹਨਾ ਮੁਸਲਮਾਨਾਂ ਦਾ ਹੱਕ ਹੈ, ਨਾ ਕਿ ਕਾਫਰਾਂ ਦਾ। ਜੇਕਰ ਕੋਈ ਹਿੰਦੂ ਰਿਸ਼ਤੇਦਾਰ ਉਸ ਨੂੰ ਆਪਣੇ ਕੰਧਾੜੇ ਤੇ ਚੁੱਕ ਲੈਂਦਾ ਤਾਂ ਮੁਸਲਮਾਨ ਧੱਕੇ ਨਾਲ ਉਸ ਨੂੰ ਹੇਠਾਂ ਸੁੱਟ ਦਿੰਦੇ। ਅੰਤ ਵਿੱਚ ਅਧਿਆਪਕ ਮੁੱਲਾ ਅਤੇ ਹੋਰ ਲੋਕ ਉਸ ਨੂੰ ਮੁਸਲਮਾਨ ਬਣ ਕੇ ਜ਼ਿੰਦਗੀ ਦੀਆਂ ਮੌਜ ਬਹਾਰਾਂ ਲੁੱਟਣ ਦੀਆਂ ਸਲਾਹਾਂ ਦਿੰਦੇ। ਜਲਾਲਤ ਤੇ ਖੱਜਲ ਖੁਆਰੀ ਸਹਿੰਦਿਆਂ ਹਕੀਕਤ ਰਾਏ ਤੇ ਉਸ ਦੇ ਸੰਬੰਧੀ ਲਾਹੌਰ ਪਹੁੰਚ ਗਏ। ਸ਼ਹਿਰ ਵਿੱਚ ਇਹ ਗੱਲ ਧਮਾ ਦਿੱਤੀ ਕਿ ਇਸ ਨਲਾਇਕ ਲੜਕੇ ਨੇ ਪੈਗੰਬਰ ਮੁਹੰਮਦ ਅਤੇ ਹਜ਼ਰਤ ਬੀਬੀ ਫਾਤਮਾ ਨੂੰ ਗਾਲਾਂ ਕੱਢੀਆਂ ਨੇ। ਜਦ ਸਵੇਰ ਨੂੰ ਮਾਮਲਾ ਪੰਜਾਬ ਦੇ ਨਵਾਬ ਦੀ ਕਚਹਿਰੀ ਵਿੱਚ ਪੇਸ਼ ਹੋਇਆ ਤਾਂ ਨਵਾਬ ਨੇ ਹਰੇਕ ਨੂੰ ਅੱਡ-ਅੱਡ ਕਰਕੇ ਬਿਆਨ ਲਏ। ਬਿਆਨਾਂ ਵਿੱਚ ਫਰਕ ਅਤੇ ਘਟਨਾ ਦੇ ਵਾਪਰਨ ਦਾ ਮੌਕਾ ਅਤੇ ਸਮਾਂ ਇੱਕ ਦੂਜੇ ਦੇ ਉਲਟ ਹੋਣ ਕਾਰਨ ਨਵਾਬ ਸਮਝ ਗਿਆ ਕਿ ਹਕੀਕਤ ਰਾਏ ਉੱਪਰ ਲਗਾਏ ਗਏ ਦੋਸ਼ ਨਿਰਾਧਾਰ ਹਨ, ਝੂਠੇ ਹਨ, ਪਰ ਬੇਕਸੂਰ ਸਮਝ ਕੇ ਛੱਡ ਦੇਣ ਨਾਲ ਮੁਸਲਮਾਨ ਸਮਾਜ ਵਿੱਚ ਅੱਛਾ ਸੰਦੇਸ਼ ਨਹੀਂ ਜਾਵੇਗਾ। ਸਤ ਸੰਗੀ ਜਨੋ, ਹਕੀਕਤ ਰਾਏ ਨਾਲ ਨਵਾਬ ਨੇ ਕੁਝ ਸਵਾਲ ਜਵਾਬ ਵੀ ਕੀਤੇ, ਪਰ ਉਹ ਟਸ ਤੋਂ ਮਸ ਨਾ ਹੋਇਆ। ਅਖੀਰ ਮੌਲਵੀਆਂ ਦੀ ਧੌਂਸ ਵਿੱਚ ਆ ਕੇ ਨਵਾਬ ਨੇ ਹੁਕਮ ਸੁਣਾਇਆ ਕਿ ਉਹ ਕੁਫਰ ਛੱਡ ਕੇ ਇਸਲਾਮ ਕਬੂਲ ਕਰ ਲੇ। ਅਗਰ ਮੁਜਰਮ ਇਨਕਾਰੀ ਹੈ ਤਾਂ ਗਰਦਨ ਜ਼ਨੀ ਕੀ ਜਾਏ। ਇਹ ਖਬਰ ਸੁਣ ਕੇ ਸਾਰੇ ਇਲਾਕੇ ਵਿੱਚ ਹਾਹਾਕਾਰ ਮਚ ਗਈ। ਹਕੀਕਤ ਰਾਏ ਨੂੰ ਫੜ ਲਿਆ ਗਿਆ।
ਉਸ ਦੀ ਮਾਤਾ ਕੌਰਾਂ ਆਪਣੇ ਪੁੱਤਰ ਦੀ ਜਾਨ ਬਖਸ਼ੀ ਲਈ ਵਾਸਤੇ ਪਾਉਣ ਲੱਗੀ। ਨਵਾਬ ਦੀ ਭਰੀ ਕਚਹਿਰੀ ਵਿੱਚ ਮਾਤਾ ਕੌਰਾਂ ਝੋਲੀ ਅੱਡ ਕਹਿ ਰਹੀ ਸੀ ਕਿ ਮੇਰੀ ਸਾਰੀ ਦੌਲਤ, ਮੇਰਾ ਮਕਾਨ, ਮੇਰੀ ਜਾਇਦਾਦ ਸਭ ਕੁਝ ਲੈ ਲਓ ਤੇ ਮੇਰੇ ਅੱਖਾਂ ਦੇ ਨੂਰ ਨੂੰ, ਮੇਰੇ ਲਾਡਲੇ ਨੂੰ ਬਖਸ਼ ਦਿਓ। ਜੇ ਇਹ ਕਸੂਰਵਾਰ ਹੈ ਤਾਂ ਮੈਂ ਮਾਫੀ ਮੰਗਦੀ ਹਾਂ। ਮੇਰਾ ਇੱਕੋ ਇੱਕ ਇਹੋ ਹੀ ਲਾਡਲਾ ਹੈ, ਮੈਨੂੰ ਅੱਖੋਂ ਅੰਨ੍ਹਿਆ ਨਾ ਕਰੋ। ਨਵਾਬ ਸਾਹਿਬ, ਤੁਸੀਂ ਵੀ ਬਾਲ ਬੱਚੇ ਵਾਲੇ ਹੋ। ਸਤ ਸੰਗੀ ਜਨੋ, ਹਕੀਕਤ ਰਾਏ ਦੇ ਪਿਤਾ ਨੇ ਹੱਥ ਬੰਨ੍ਹ ਕੇ ਬੇਨਤੀ ਕੀਤੀ ਕਿ ਉਹ ਉਸ ਨੂੰ ਇੱਕ ਰਾਤ ਦੀ ਮੋਹਲਤ ਦੇ ਦੇਣ ਤਾਂ ਜੋ ਉਹ ਆਪਣੇ ਪੁੱਤਰ ਨੂੰ ਇਸਲਾਮ ਧਰਮ ਅਪਣਾਉਣ ਲਈ ਰਜ਼ਾਮੰਦ ਕਰ ਸਕੇ। ਇਸ ਸੁਝਾਅ ਨੂੰ ਮੰਨ ਲਿਆ ਗਿਆ। ਪਿਤਾ ਭਾਗਮੱਲ ਤੇ ਉਸ ਦਾ ਪਰਿਵਾਰ ਜੇਲ੍ਹਖਾਨੇ ਪੁੱਜ ਗਿਆ ਤੇ ਲੱਗਾ ਉਸ ਨੂੰ ਮਨਾਉਣ। ਹਕੀਕਤ ਰਾਏ ਨੇ ਦਲੀਲ ਦਿੱਤੀ ਕਿ ਮੁਸਲਮਾਨ ਬਣ ਜਾਣਾ ਕੋਈ ਖੁਸ਼ੀ ਤੇ ਮਾਣ ਵਾਲੀ ਗੱਲ ਨਹੀਂ ਅਤੇ ਨਾ ਹੀ ਉਸ ਨੂੰ ਇਸਲਾਮ ਗ੍ਰਹਿਣ ਕਰਨ ਦੀ ਕੋਈ ਇੱਛਾ ਹੈ। ਉਹ ਆਪਣੇ ਧਰਮ ਉੱਪਰ ਪੱਕਾ ਰਹੇਗਾ। ਅਗਲੇ ਦਿਨ ਸਵੇਰੇ ਫਿਰ ਕਚਹਿਰੀ ਲੱਗੀ ਅਤੇ ਨਵਾਬ ਨੇ ਲਾਲਚ ਵਾਲੀਆਂ ਪੇਸ਼ਕਸ਼ਾਂ ਨੂੰ ਫੇਰ ਦੁਹਰਾਇਆ। ਕਹਿੰਦਾ, ਖੂਬਸੂਰਤ ਲੜਕੀ, ਚਾਰ ਪਿੰਡ ਜਗੀਰ, ਵਧੀਆ ਅਹੁਦਾ, ਇਹ ਸਭ ਕੁਝ ਸਰਕਾਰ ਵੱਲੋਂ ਤੇ ਪੰਜ ਹਜ਼ਾਰ ਮੋਹਰਾਂ ਮੈਂ ਆਪਣੇ ਵੱਲੋਂ ਦੇਵਾਂਗਾ। ਤੁਮ ਬਰਖੁਰਦਾਰ ਇਸਲਾਮ ਕਬੂਲ ਕਰ ਲਓ, ਤੁਹਾਰੀ ਮਾਂ ਕਾ ਦੁੱਖ ਮੈਥੋਂ ਦੇਖਿਆ ਨਹੀਂ ਜਾਂਦਾ। ਮੰਨ ਜਾਓ ਬੇਟਾ, ਮੰਨ ਜਾਓ। ਨਵਾਬ ਵੀ ਤਰਸ ਖਾ ਕੇ ਆਖ ਰਿਹਾ ਸੀ। ਜਲਾਦਾਂ ਦਾ ਦਿਲ ਵੀ ਕੰਬ ਗਿਆ। ਖੁਦਾਇਆ ਰਹਿਮ, ਅਸੀਂ ਇੱਕ ਬੇਕਸੂਰ ਬੇਗੁਨਾਹ ਮਾਸੂਮ ਬਾਲਕ ਦੀ ਗਰਦਨ ਉਤਾਰਨ ਲੱਗੇ ਹਾਂ। ਪਰ ਹਕੀਕਤ ਰਾਏ ਆਪਣੇ ਵਿਸ਼ਵਾਸ ਵਿੱਚ ਕਾਇਮ ਰਿਹਾ। ਸਤ ਸੰਗੀ ਜਨੋ, ਅਖੀਰ ਉਹੀ ਹੋਇਆ ਜਿਸ ਦਾ ਡਰ ਸੀ। ਸਤਾਰਾਂ ਸੌ ਪੈਂਤੀ ਈਸਵੀ ਨੂੰ basant panchami ਵਾਲੇ ਦਿਨ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਂ ਦੇ ਆਦੇਸ਼ ਅਨੁਸਾਰ ਸ਼ਰਈ ਹੁਕਮਾਂ ਨੂੰ ਮੰਨਦਿਆਂ ਹੋਇਆਂ ਪਹਿਲਾਂ ਹਕੀਕਤ ਰਾਏ ਨੂੰ ਸਿੱਧਾ ਖੜ੍ਹਾ ਕਰਕੇ ਲੱਕ ਤੱਕ ਧਰਤੀ ਵਿੱਚ ਗੱਡ ਦਿੱਤਾ ਗਿਆ ਅਤੇ ਚੌਹਾਂ ਪਾਸਿਆਂ ਤੋਂ ਇੱਟਾਂ ਰੋੜੇ ਵੱਜਣੇ ਸ਼ੁਰੂ ਹੋ ਗਏ। ਇਸ ਤਰ੍ਹਾਂ ਦੀ ਸਜ਼ਾ ਨੂੰ ਗੰਗਸਾਰ ਕਹਿੰਦੇ ਹਨ।
ਇਸ ਬੇਵੱਸ ਬੱਚੇ ਨੇ ਅੱਖਾਂ ਮੀਟ ਲਈਆਂ ਤੇ ਦਿਲ ਨੂੰ ਪਰਮਾਤਮਾ ਨਾਲ ਜੋੜ ਲਿਆ। ਜਦੋਂ ਹਕੀਕਤ ਰਾਏ ਇੱਟਾਂ ਵੱਟਿਆਂ ਦੀ ਮਾਰ ਨਾਲ ਅਧਮੋਇਆ ਹੋ ਗਿਆ ਤਾਂ ਸਰਕਾਰ ਦੇ ਇੱਕ ਸਿਪਾਹੀ ਨੇ ਤਲਵਾਰ ਦੇ ਇੱਕੋ ਵਾਰ ਨਾਲ ਉਸ ਦੇ ਸਿਰ ਨੂੰ ਧੜ ਨਾਲੋਂ ਵੱਖ ਕਰ ਦਿੱਤਾ। ਸਥਾਨਕ ਲੋਕਾਂ ਨੇ ਨਵਾਬ ਦੇ ਪੇਸ਼ ਹੋ ਕੇ ਬੇਨਤੀ ਕੀਤੀ ਕਿ ਜੇਕਰ ਤੁਸੀਂ ਆਗਿਆ ਦਿਓ ਤਾਂ ਅਸੀਂ ਹਕੀਕਤ ਰਾਏ ਦਾ ਦਾਹ ਸੰਸਕਾਰ ਕਰ ਦਈਏ। ਨਵਾਬ ਨੇ ਆਗਿਆ ਦੇ ਦਿੱਤੀ। ਸਤਸੰਗੀ ਜਨੋ, ਹਕੀਕਤ ਰਾਏ ਦੀ ਨੇਕਨਾਮੀ ਦੀ ਖੁਸ਼ਬੂ ਹਰ ਪਾਸੇ ਫੈਲ ਗਈ। ਅੱਜ ਤੱਕ ਉਸ ਦੇ ਚੰਗੇ ਗੁਣਾਂ ਦੀਆਂ ਵਾਰਾਂ ਗਾਈਆਂ ਜਾਂਦੀਆਂ ਨੇ। ਲਾਹੌਰ 'ਚ ਜਿਸ ਸਥਾਨ ਤੇ ਉਸ ਦਾ ਸੰਸਕਾਰ ਕੀਤਾ ਗਿਆ, ਉੱਥੇ ਹੀ ਉਸ ਦੀ ਸਮਾਧ ਬਣਾ ਦਿੱਤੀ ਗਈ। ਵੀਰ ਹਕੀਕਤ ਰਾਏ ਦੀ ਸਮਾਧ ਦੀ ਹੋਂਦ ਤੋਂ ਪਾਕਿਸਤਾਨ ਦੇ ਇਤਿਹਾਸਕਾਰਾਂ ਸਮੇਤ ਸਥਾਨਕ ਲੋਕ ਵੀ ਅਣਜਾਣ ਨੇ। ਇਹ ਵੀ ਗੱਲ ਦੱਸਣ ਯੋਗ ਹੈ ਕਿ ਵੀਰ ਹਕੀਕਤ ਰਾਏ ਦੀ ਸਮਾਧ ਮੌਜੂਦਾ ਸਮੇਂ ਲਾਹੌਰ ਦੇ ਬਾਗਬਾਨਪੁਰਾ ਇਲਾਕੇ ਦੇ ਪਾਸ ਮੌਜਾ ਖੋਜੇ ਸ਼ਾਹੀ ਦੀ ਰਿਹਾਇਸ਼ੀ ਆਬਾਦੀ 'ਚ ਮੌਜੂਦ ਹੈ। ਵੀਰ ਹਕੀਕਤ ਰਾਏ ਦੀ ਬਹਾਦਰੀ ਤੋਂ ਪ੍ਰਭਾਵਿਤ ਹੋ ਕੇ ਇੱਕ ਸ਼ਰਧਾਲੂ ਭਾਈ ਕਾਲੂ ਰਾਮ ਨੇ ਸਮਾਧ ਦੇ ਸਥਾਨ ਤੇ ਕਰੀਬ ਢਾਈ ਸੌ ਸਾਲ ਪਹਿਲਾਂ ਮੇਲਾ basant panchami ਕਰਾਉਣ ਦੀ ਸ਼ੁਰੂਆਤ ਕੀਤੀ ਸੀ ਤੇ ਸਿੱਖ ਰਾਜ ਦੌਰਾਨ ਮਹਾਰਾਜਾ ਰਣਜੀਤ ਸਿੰਘ ਵੱਲੋਂ ਇਸ ਸਮਾਧ ਤੇ basant panchami ਤੇ ਬਹੁਤ ਵੱਡਾ ਮੇਲਾ ਲਗਵਾਇਆ ਜਾਂਦਾ ਸੀ। ਅੱਜ ਵੀ ਇੱਥੇ ਸਥਾਨਕ ਲੋਕ ਹਿੰਦੂ ਵੀਰ ਇਕੱਠੇ ਹੋ ਕੇ ਹਰੇਕ ਮਹੀਨੇ ਦੀ ਪੰਚਮੀ ਵਾਲੇ ਦਿਨ ਪ੍ਰਭੂ ਜਸ ਗਾਉਂਦੇ ਨੇ ਤੇ ਵੀਰ ਹਕੀਕਤ ਰਾਏ ਨੂੰ ਯਾਦ ਕਰਦੇ ਨੇ। ਧਰਮ ਦੀ ਖਾਤਰ ਸ਼ਹੀਦ ਹੋਣ ਵਾਲੇ ਵੀਰ ਹਕੀਕਤ ਰਾਏ ਦਾ ਨਾਂ ਭਾਰਤ ਦੇ ਧਰਮ ਇਤਿਹਾਸ ਵਿੱਚ ਹਮੇਸ਼ਾ ਧਰੂ ਤਾਰੇ ਵਾਂਗ ਚਮਕਦਾ ਰਹੇਗਾ। ਬਸੰਤ ਹਰ ਸਾਲ ਆਵੇਗੀ ਤੇ ਹਕੀਕਤ ਰਾਏ ਦੀ ਸਮਾਧ ਤੇ ਹਰ ਸਾਲ ਸ਼ਰਧਾ ਦੇ ਫੁੱਲ ਖਿੜਦੇ ਰਹਿਣਗੇ। ਇੱਥੇ ਇੱਕ ਗੱਲ ਹੋਰ ਦੱਸਣ ਯੋਗ ਹੈ ਕਿ ਬਾਅਦ ਵਿੱਚ ਹਕੀਕਤ ਰਾਏ ਜੀ ਦੇ ਸਹੁਰੇ ਸਰਦਾਰ ਕਿਸ਼ਨ ਸਿੰਘ ਨੇ ਭਾਈ ਮੱਲ ਸਿੰਘ, ਭਾਈ ਡੱਲ ਸਿੰਘ ਤੇ ਹੋਰ ਸਿੰਘਾਂ ਨੇ ਖਬਰ ਦੇ ਦਿੱਤੀ ਤੇ ਵੀਰ ਹਕੀਕਤ ਰਾਏ ਦੀ ਸ਼ਹਾਦਤ ਦਾ ਜਦੋਂ ਖਾਲਸੇ ਨੂੰ ਪਤਾ ਲੱਗਾ ਤਾਂ ਉਹਨਾਂ ਸਿਆਲਕੋਟ ਤੇ ਹਮਲਾ ਕਰਕੇ ਫਤਵਾ ਦੇਣ ਵਾਲੇ ਕਾਜੀ ਤੇ ਮੌਲਵੀ ਦਾ ਸੋਧਾ ਲਾਇਆ।
ਸਿਆਲਕੋਟ ਦੇ ਹਾਕਮ ਅਮੀਰ ਖਾਨ ਦਾ ਸਿਰ ਵੱਢ ਕੇ ਬਟਾਲੇ ਦੇ ਸ਼ਹਿਰ 'ਚ ਘੁਮਾਇਆ ਗਿਆ। ਸਤਸੰਗੀ ਜਨੋ, ਵੀਰ ਹਕੀਕਤ ਰਾਏ ਜੀ ਦੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ। ਸਤਿਗੁਰੂ ਕਿਰਪਾ ਕਰਨ, ਜਿਉ ਬੁਲਾਵੈ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ, ਆਗਿਆ, ਬੁਲਾਓ ਫਤਿਹ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।